ਮਾਊਸ ਦਾ ਦਿਨ। ਅੱਜ ਹੈਗੀ ਮੱਸਿਆ ਤੇ ਮੱਸਿਆਂ ਦੀ ਮਨਾ ਰਹੇ ਹਾਂ ਆਪਾਂ ਛੁੱਟੀ। ਮਸ਼ੀਨ ਅੱਜ ਬੰਦ ਹੈ ਤਾਂ 2 ਵਜੇ ਤੋਂ ਬਾਅਦ ਚਾਲੂ ਕਰਾਂਗੇ। ਆ ਗਏ ਜੀ ਮੰਡੀ ਜੈਸਰ, ਇਹ ਰਾਜਸਥਾਨ ਦੀ ਧਾਨ ਮੰਡੀ। ਐਵੇਂ ਦਾ ਇੱਥੋਂ ਦਾ ਹਿਸਾਬ ਕਿਤਾਬ। ਇਹਨੇ ਨਾ ਬੜੀ ਵਾਰੀ ਮੈਨੂੰ ਕਹਿਤਾ, ਕਹਿੰਦਾ ਮੇਰੀ ਯਾਰ ਵੀਡੀਓ ਨਹੀਂ ਬਣਾਈ ਤੂੰ, ਵੀਡੀਓ ਨਹੀਂ ਪਾਈ। ਐਤਕੀ ਇਹਦੀ ਵੀਡੀਓ ਲਾਜ਼ਮੀ ਪਾ ਦੇਣੀ ਆਪਾਂ ਵਲੋਗ। ਬੋਲੀ ਹੋ ਗਿਆ ਚੈੱਕ ਕਰਨ ਹੈਗੇ ਆ।
ਉਧਰ ਤਾਂ ਦਾਣਾ ਦਿਖਿਆ ਨਹੀਂ, ਉਧਰ ਤਾਂ 75 ਰੁਪਏ ਦਾਣਾ ਦਿਖਦਾ ਹੈ।
ਉਹ ਇੱਕ ਬਾਲਟੀ ਚ ਤਾਂ ਵਾਹਵਾ ਮੈਂ ਆਪ ਦੇਖਿਆ।
ਫਿਰ ਇਹਦਾ ਕਾਰਨ ਕੀ ਹੁਣ? ਜੀ ਨਹੀਂ ਕਰਦਾ ਵੀ ਬਾਹਰ ਜਾਈਏ। ਆਹ ਫਸ ਗਿਆ ਟਰੈਕਟਰ, ਵੱਟ ਨਹੀਂ ਟੱਪਿਆ, ਥੱਲੇ ਵਾਹਣ ਹੈ ਪੁੱਲ ਆ। ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, welcome back. ਤਾਂ ਕਿਵੇਂ ਹੋ ਸਾਰੇ ਜਣੇ? ਅੱਜ ਦੀ ਵਲੋਗ ਦੀ ਸ਼ੁਰੂਆਤ ਜੀਪ ਤੋਂ। ਅੱਜ ਆਪਾਂ ਵੱਢਾਂਗੇ ਕਣਕ, ਕੋਈ 15-17 ਵਿਗੇ ਬਾਈਆਂ ਨੇ, ਪੜੋਸੀਆਂ ਨੇ ਵੱਢਣੀ ਹੈ ਤੇ 3 ਵਿਗੇ ਆਪਣੀ ਹੈ, ਆਪਣੀ ਘੱਟ ਹੈ ਤੇ ਪੜੋਸੀਆਂ ਦੀ ਕਣਕ ਜ਼ਿਆਦਾ ਹੈਗੀ ਹੈ। ਤਾਂ ਆਪਾਂ ਹੁਣ ਜੀਪ ਲੈ ਕੇ ਚੱਲੇ ਮਸ਼ੀਨ ਵਾਲੇ ਕੋਲ, ਮਸ਼ੀਨ ਵਾਲਾ ਬੇਲੀ ਆ ਗਿਆ। ਇੱਧਰ ਆਈ ਮਸ਼ੀਨ, ਇੱਧਰ ਇੱਕ ਟਰਾਲੀ, ਇੱਕ ਆਖੜੀ ਤੇ ਇੱਕ ਇਸ ਟਰੈਕਟਰ ਦੇ ਵਿੱਚ ਪਾਣੀ, ਤਿੰਨ ਟਰਾਲੀਆਂ। ਤੇ ਹੁਣ ਆਪਾਂ ਵੱਢਾਂਗੇ ਕਣਕ। ਪ੍ਰੀਤ ਵਾਲੀ ਮਸ਼ੀਨ ਤੇ ਬਾਈ ਐਤਕੀ ਲਿਆਇਆ ਨਵੀਂ, ਆਪਣਾ ਮਿੱਤਰ ਬੰਦਾ। ਚੱਕ ਭਾਣਜਾ। ਇੱਧਰ ਲੱਗੀ ਖੜੀ ਹੈ ਮਸ਼ੀਨ ਤੇ ਆਪਾਂ ਮੂੰਹ ਸਿਰ ਬੰਨ ਕੇ ਨਾ ਵੱਟ ਤੇ ਚਲ ਖੋਲ ਲੈਨੇ ਥੋੜਾ ਜਿਹਾ। ਗਰਮੀ ਹੈਗੀ ਹੈ ਬਾਹਲੀ ਤੇ ਲੋਵਾਂ ਚੱਲਣ ਲੱਗ ਗਈਆਂ ਅੱਜ। ਤੇ ਆਪਾਂ ਵੱਢ ਰਹੇ ਹਾਂ ਕਣਕ ਆਹ ਵਾਲੀ, ਤੇ ਆਹ ਕਣਕ ਬਾਈਆਂ ਨੇ ਬੀਜੀ ਹੋਈ ਹੈ ਦੋ ਪਾਣੀਆਂ ਵਾਲੀ। ਆਹ ਬਾਈਆਂ ਦੇ ਉਹ ਵਾਲੀ ਤੇ ਆਹ ਤੇ ਇੱਕ ਉਹ ਅੱਗੇ, ਇਹ ਦੋਨੇ ਦੋ ਪਾਣੀਆਂ ਦੀ ਕਣਕ ਹੈ। ਸਟਾਰ ਦਾ ਕੋਈ ਵੀ ਹੈਗਾ ਤੇ ਇਹ ਤੁਹਾਨੂੰ ਅੱਜ ਵਿਖਾਵਾਂਗੇ ਬਈ ਇਹਦਾ ਕੀ ਕੁਛ ਝਾੜ ਰਹਿੰਦਾ, ਕਿੰਨਾ ਕੁ। ਬਸ ਇਸ ਤੋਂ ਬਾਅਦ ਆਹੀ ਵੱਢਣੀ ਹੈ ਤੇ ਇਹਦਾ ਲੱਗ ਜੂਗਾ ਪਤਾ। ਆਹ 2851 ਤੇ ਉਹ ਪਰਲੀ ਵੀ 2851 ਤੇ ਆਹ ਦੋ ਪਾਣੀਆਂ ਵਾਲੀ, ਇਹਦਾ ਤੁਹਾਨੂੰ ਐਤਕੀ ਦੱਸਾਂਗੇ ਵੀ ਕਿੰਨਾ ਕੁ ਝਾੜ ਰਹਿੰਦਾ, ਨਹੀਂ ਤਾਂ ਅੱਗੇ ਤੋਂ ਆਪਾਂ ਵੀ ਦੋ ਪਾਣੀ ਵਾਲੀ ਬੀਜਾਂਗੇ। ਦੂਜੀਆਂ ਕਣਕਾਂ ਦੀ ਥੋੜੀ ਮਿਹਨਤ ਜ਼ਿਆਦਾ ਹੁੰਦੀ ਹੈ, ਇਹਦੀ ਸ਼ਾਇਦ ਘੱਟ ਹੋਊਗੀ, ਲੱਗ ਜਾਣਾ ਅੱਜ ਪਤਾ। ਚਲੋ ਜੀ, ਆਪਾਂ ਚੱਲਦੇ ਹਾਂ ਮਸ਼ੀਨ ਵਾਲੇ ਪਾਸੇ ਨੂੰ। ਆ ਗਿਆ ਮਿੱਤਰ ਪਿਆਰੇ, ਹੁਣ ਪੂਰੂਗਾ ਆਪਾਂ ਨੂੰ। ਆਪਾਂ ਵੀ ਇਸ ਪਾਸੇ ਗਏ ਜਿੱਧਰ ਜਾ। ਉਧਰ ਚੱਲੀ ਜਾਂਦੀ ਮਸ਼ੀਨ ਤੇ ਮੁਆਇਨਾ ਕਰਨ ਵਾਲੇ ਬੰਦੇ ਪਹੁੰਚ ਗਏ ਵਾਵਾ ਸਰਵੇਅਰ। ਤੇ ਸਰਵੇ 'ਚ ਪਤਾ ਲੱਗਿਆ ਵੀ ਦਾਣੇ ਪ੍ਰੀਤ ਵਾਲੀ ਸੱਟੀ ਜਾਂਦੀ ਹੈ ਤੇ ਸੱਟੀ ਵੀ ਵਾਵਾ ਜਾਂਦੀ ਆ। ਵੇਖੋ ਇੱਧਰ ਆ ਪਏ।
ਮੈਂ ਤੈਨੂੰ ਕਦੋਂ ਦਾ ਆਖੀ ਜਾਂਦਾ ਸੀ, ਨਿਗਾਹ ਮਾਰਦਾ ਕੁਲਦੀਪ।
ਆ ਬਾਹਲੇ ਸੱਟ ਤੇ ਦਾਣੇ ਆ ਵੇਖ। ਥੋੜੇ ਯਾਰ ਦੇਖੀ ਯਾਰ, ਮਾੜੇ ਮੋਟੇ ਹੋਣ ਦਾ ਵਾਵਾ ਆਇਆ ਤਾਂ ਭੈਣ ਜੇ ਇੱਥੋਂ ਲੱਪ ਇਕੱਠਾ ਕਰ ਲਓ ਭਾਵੇਂ ਯਾਰ।
ਹੈਗੇ ਆ।
तो फाइनल डिसीजन ਇਹ ਹੈ ਕਿ ਹੁਣ ਮਸ਼ੀਨ ਕੋ ਬੰਦ ਕੀਆ ਜਾਏ ਤੇ ਇਹਦੀ ਦਾਬ ਦੂਬ ਵਧਾਉਣ ਵਾਲੀ ਹੈ।
ਨਹੀਂ, ਤੇਜ਼ ਸੀ ਮਸ਼ੀਨ।
ਮਸ਼ੀਨ ਤੇਜ਼ ਸੀ ਹੈ ਨਾ। ਚੱਲ ਬਾਈ ਨੇ ਵਾਪਸ ਫਿਰ ਸਟਾਰਟ ਕਰਤੀ। ਹੁਣ ਕਿਹਾ ਕੋਈ ਗੱਲ ਨਹੀਂ, ਡਿੱਗਦੇ ਤਾਂ ਡਿੱਗਣ ਦੋ, ਅਗਲੇ ਗੇੜੇ ਵੇਖਦੇ ਆਂ ਆਪਾਂ। ਕਿਵੇਂ ਆ, ਕਿੰਨੀ ਕੁ ਹੋ ਗਈ? 2851 ਦਾ ਹੈਗਾ ਤੇ ਇੱਕ ਡਰਮ ਅਜੇ ਭਰਿਆ ਤੇ ਗੇੜੇ ਲਾ ਤੇ ਮਿੱਤਰ ਨੇ 4-5 ਵਿਗਿਆਂ ਦੇ। ਯਾਰ ਫਿਰ ਤਾਂ 2851 ਸਾਲੀ ਧੋਖਾ ਦੇਊਗੀ ਇਹ ਤਾਂ। ਕਿਉਂ, ਕਣਕ ਤਾਂ ਹੈਗੀ ਵਧੀਆ ਮਿੱਤਰ ਪਿਆਰੇ, ਦਾਣੇ ਵੀ ਵਧੀਆ ਤੇ ਸਾਲੀ 2851 ਲੱਗਦੀ ਨਹੀਂ ਹੈ ਨਾ, ਮਿਕਸ ਜੀ ਵੈਰਾਈਟੀ। ਬਾਈਆਂ ਨੇ ਦੋ ਬੀ ਇਕੱਠੇ ਬੀਜੇ ਆ, ਤਾਂ ਇਸ ਕਰਕੇ ਨਾ 2851 ਲੱਗਦੀ ਨਹੀਂ, ਦੋ ਬੀ ਨਾ ਇਕੱਠੇ ਬੀਜੇ ਆ। ਆਹ ਵੇਖੋ, ਤਾਂ ਇਹ ਬਈ ਪ੍ਰਾਈਵੇਟ ਵਿਕ ਜੂਗੀ, ਕਿਉਂਕਿ ਜਿਹਦਾ ਰੰਗ ਰੁੰਗ ਨਾ ਹੋਵੇ ਉਹਨੂੰ ਸਰਕਾਰੀ ਵੇਚਦੇ ਤੇ ਇਹ ਪ੍ਰਾਈਵੇਟ ਵਿਕ ਜੂਗੀ। ਇੱਧਰ ਟਾਇਰ ਲਾ ਗਿਆ, ਮਸ਼ੀਨ ਵਾਲਾ ਤੰਗ ਹੋਊਗਾ। ਹਾਂ, ਆਹ ਰਾਜਸਥਾਨ ਦੇ ਨਜ਼ਾਰੇ, ਕਿਆ ਬਾਤ ਹੈ। ਲੋ ਅੱਜ ਚੱਲਣ ਲੱਗ ਗਈ, ਜੀ ਨਹੀਂ ਕਰਦਾ ਵੀ ਬਾਹਰ ਜਾਈਏ। ਆਹ ਜਾ ਕੁਲਦੀਪ, ਰੁਕੋ ਯਾਰ, ਮਸ਼ੀਨ ਦਾ ਗੇੜਾ ਲੈ ਕੇ। ਪਰਲੇ ਪਾਸੇ ਨਹੀਂ, ਪਤਾ ਨਹੀਂ ਕਮਜ਼ੋਰ ਕਣਕ ਹੈ ਕੀ ਗੱਲ ਹੈ, ਪਰ ਇਸ ਪਾਸੇ ਬਾਹਲੇ ਆ। ਤਾਂ ਇੱਥੇ ਵਾਹਵਾ ਹੋ ਗਿਆ ਚੈੱਕ ਕਰਨ। ਹੈਗੇ ਆ ਹੈ ਬੱਬੂ? ਹੈਗੇ ਯਾਰ, ਦਹੀਂ ਹੋਰ ਦਹੀਂ। ਇਹ ਲੱਪ ਤੇ ਛੰਡੀ ਐ ਚੱਕੀ।
ਉਧਰ ਤਾਂ ਦਾਣਾ ਦਿਖਾ ਨਹੀਂ, ਉਧਰ ਤੇ 75 ਰੁਪਏ ਦਾਣਾ ਦਿਖਦਾ ਹੈ।
ਉਹ ਇੱਕ ਬਾਲਟੀ ਚ ਤਾਂ ਵਾਹਵਾ ਮੈਂ ਆਪ ਦੇਖਿਆ।
ਹੈਗੇ ਆ, ਕੋਈ ਕੋਈ ਦਾਣਾ ਤਾਂ ਹੈਗਾ। ਪਰਲੇ ਪਾਸੇ ਤਾਂ ਨਹੀਂ, ਇੱਧਰ ਹੈਗੇ ਆ, ਪਤਾ ਨਹੀਂ ਕੀ ਗੱਲ ਆ।
ਕਣਕ ਗਿੱਲੀ ਹੈ ਥੋੜੀ ਜਿਹੀ, ਹਰ ਗੰਢ ਹੈ।
ਆ ਕੰਮ ਚੱਲ ਰਿਹਾ ਸੀ ਤੇ ਆ 5 ਵਿੱਘਿਆਂ ਚ ਅੱਧੀ ਰਹਿ ਗਈ, ਅੱਧੀ ਲੈ ਗਏ ਤੇ ਬਾਅਦ ਚ ਦਿੱਕਤ ਹੋ ਗਈ ਦਾਣੇ ਚੈੱਕ ਕਰਨ ਕਰ ਵੀ ਦਾਣੇ ਸੱਟਦੀ ਹੈ। ਹੁਣ ਪ੍ਰੀਤ ਨੂੰ ਕਰ ਰਹੇ ਆ ਸੈੱਟ ਬੜੇ ਬਾਈ ਥੱਲੇ ਆਪਾਂ ਦਿਖੇ ਦੇਖਦੇ ਆ। ਆਪਾਂ ਨੂੰ ਟਰੈਕਟਰ ਵਾਲੀ ਦਾ ਨੌਲੇਜ ਆ, ਇਹਦਾ ਨੌਲੇਜ ਹੈ ਨਹੀਂਗਾ। ਹੁਣ ਦੇਖਦੇ ਆ ਕਿੱਥੇ ਜੇ ਦਿੱਕਤ ਆਈ, ਕੋਈ ਨੱਟ ਖੁੱਲਿਆ ਆ ਦਾਣੇ ਕੋਈ ਅਗਲੇ ਪਾਸੋਂ ਸੱਟ ਰਹੀ ਹੈ। ਇੱਥੋਂ ਕੋਈ ਨਾ ਨਮਦਾ ਨੁਮਦਾ ਲਾਉਣ ਵਾਲਾ ਕਟਰ ਦੇ ਕੋਲੇ, ਤੇ ਕਿਉਂਕਿ ਆ ਇੱਥੇ ਪਏ ਆ, ਆ ਪਏ। ਬਾਕੀ ਆਲ ਓਵਰ ਵਧੀਆ, ਬਸ ਉਹ ਅੱਗੇ ਕੋਈ ਦਿੱਕਤ ਹੈਗੀ ਆ। ਫਿਰ ਇਹਦਾ ਕਾਰਨ ਕੀ ਹੁਣ?
ਤਾਰ ਨਾਲ ਫਰੋਂਗਾ ਸੁੱਟਦੀਆਂ ਯਾਰ, ਕਣਕ ਕਈ ਵਾਰੀ ਡਿੱਗੀ ਆ, ਡਿੱਗੀ ਦੋਬੀ ਚੱਕਦੇ ਮਾਰਦੀ ਆ ਚੱਕ ਕੇ।
ਤਾਂ ਮੇਨ ਗੱਲ ਰੋਜ਼ਾਂ ਦੀ ਬਾਈ, ਤੁਸੀਂ ਰੋਜ਼ਾਂ ਦਾ ਧਿਆਨ ਨਹੀਂ ਰੱਖਿਆ।
ਬਾਈ ਯਾਰ ਰਾਖੀ ਕਰਦੇ ਹੀ ਨਹੀਂ ਯਾਰ।
ਖਾ ਗੁੜ ਬਾਣੀਆਂ ਤੇਰਾ ਹੀ। ਫਸ ਗਿਆ ਟਰੈਕਟਰ, ਵੱਟ ਨਹੀਂ ਟੱਪਿਆ, ਥੱਲੇ ਵਾਹਣ ਹੈ ਪੁੱਲ ਆ। ਹੁਣ ਕੋਈ ਕਰਕੇ ਜੁਗਾੜ ਟਪਾਉਣੇ ਆ। ਚੱਲ ਉਹ ਥੱਲੇ ਗਿੱਲੀ ਥਾਂ ਜਾਂਦਾ ਬਾਗੀਆਂ ਪਾਉਂਦਾ। ਇਹਨਾਂ ਤਾਂ ਫਸਿਆ ਹੀ ਨਹੀਂ ਸੀ
ਫੋਟੋ ਕੱਢਤੇ,
ਜਿੰਨਾ ਮਾਹੌਲ ਬਣਾ ਲਿਆ ਤੈਂ।
ਫੋਟੋ ਕੱਢਤੇ।
ਜਾ ਯਾਰ, ਨਿਕਲ ਗਈ ਟਰਾਲੀ। ਸਾਲਾ ਵੀਡੀਓ ਬਣਾਉਣ ਦੇ ਵਿੱਚ ਚੱਸ ਨਹੀਂ ਆਇਆ। ਹੀ ਹੀ ਕਾਦੀ ਹੱਸਦਾ ਹੋਰ, ਵੀਡੀਓ ਬਣਾਉਣ ਦਾ ਹੀ ਨਜ਼ਾਰਾ ਨਹੀਂ ਆਇਆ।
ਵੀਡੀਓ ਬਣਾਉਣੀ ਸੀ ਤਾਂ ਫਿਰ ਇਹਨੂੰ
ਇਹਨੇ ਬਾਬਾ ਸਾਰਾ ਨਜ਼ਾਰਾ ਹੀ ਖਰਾਬ ਕਰਤਾ ਨਾ ਤਾਂ ਹੈ।
ਐਵੇਂ ਵੀਡੀਓ ਬਣਾਉਂਦਾ ਤਾਂ ਇਹਨੂੰ ਪਾਉਣਾ ਸੀ ਅੱਗੋਂ ਚੱਕ।
ਆ ਨਜ਼ਾਰਾ ਹੀ ਆ ਜਾਣਾ ਸੀ ਮੈਂ
ਹੋਰ ਕੀ ਹੈ, ਜਾ ਯਾਰ।
ਜਾਣ ਦਾ ਬੈਕ ਨੇੜੇ
ਵੱਟ ਦੇ ਨਾਲ ਨਾਲ ਵੀਡੀਓ ਬਣਾਈਏ।
ਪੂਰਤਾ ਬਾਈ ਓਏ, ਟਰਾਲੀ ਭਰੀ ਗਈ। 6 ਵਿਗੇ ਆ ਤੇ 2 ਤੇ 2 4 ਗੇੜੇ ਉਧਰੋਂ ਆਏ ਆ, ਤਾਂ 10 ਦੀ ਐਵਰੇਜ ਦੇਗੀ ਕਣਕ। ਬਾਹਲੀ ਕੋਈ ਓਨੀ ਖਾਸ ਗੱਲ ਹੈ ਨਹੀਂ ਗੀ। ਆਪਾਂ ਮੂੰਹ ਸਿਰ ਬੰਨ ਰੱਖਿਆ, ਧੁੱਪ ਅੱਜ ਬਾਹਲੀ ਹੈ, ਗਰਮੀ ਬਹੁਤ ਜ਼ਿਆਦਾ ਹੋ ਗਈ।
ਨਹੀਂ ਤੇ ਖਿੱਚ ਉਹਰੇ ਨੂੰ ਖਿੱਚਦਾ।
ਗਰਮੀ ਇੰਨੀ ਕੁ ਹੋ ਗਈ, ਇੱਕ ਤਾਂ ਤੇਹ ਬਹੁਤ ਲੱਗਦੀ ਹੈ ਤੇ ਇੱਕ ਜੀ ਘਬਰਾਉਣ ਲੱਗ ਜਾਂਦਾ। ਆਲੇ ਦੁਆਲੇ ਦਾ ਮਾਹੌਲ ਟਿੱਬੋ ਟਿੱਬ ਕੰਮ ਹੈ ਸਾਰਾ ਚਾਰਾਂ ਪਾਸੇ। ਬਸ ਹਰਿਆਲੀ ਹੁਣ ਖਤਮ ਹੈ, ਤੋਂ ਬਾਅਦ ਕਣਕ ਵੱਢੇ ਬਾਅਦ। ਟਰੈਕਟਰ ਫਸ ਗਿਆ, ਪਰਲੇ ਪਾਸੇ ਬਹਿ ਗਿਆ, ਦਾਣੇ ਉੱਤੋਂ ਤੱਕ ਹੈ ਤੇ ਬਾਹਲਾ ਜ਼ੋਰ ਲਵਾਇਆ ਤਾਂ ਦਾਣੇ ਪਰੇ ਡਿੱਗਣਗੇ, ਇਸ ਕਰਕੇ ਨਹੀਂ। ਤੇ ਮਸ਼ੀਨ ਦਾ ਟੋਚਨ ਪਾ ਕੇ ਆਪਾਂ ਟਰੈਕਟਰ ਕੱਢਾਂਗੇ ਟਰਾਲੀ। ਤੇ ਆਪਣਾ ਇਸ ਸੀਜ਼ਨ ਦਾ ਦੂਜਾ ਟੋਚਨ ਹੈ, ਪਹਿਲਾਂ ਬਲਕਾਰ ਵਾਲੀ ਨਾਲ ਸੀਗਾ ਤੇ ਹੁਣ ਆਪਣਾ ਟੋਚਨ ਹੈ ਪ੍ਰੀਤ ਵਾਲੀ ਨਾਲ। ਤਾਂ ਟਰੈਕਟਰ ਵਾਲੇ ਨਾਲ ਤਾਂ ਟੋਚਨ ਕਰਿਆ ਸੀ ਆਪਾਂ ਫਾਰਮ ਨੂੰ, ਇਹਦੇ ਨਾਲ ਕਰਾਂਗੇ ਸਵਰਾਜ ਨੂੰ, ਸਵਰਾਜ ਨੂੰ। ਚਲੋ ਜੀ ਦੇਖਦੇ। ਲੈ ਜੂਗੀ ਪੱਟ ਕੇ, ਲੈ ਜੂ ਪੱਟ ਕੇ। ਇੱਕ ਵਾਰੀ ਪਹਿਲਾਂ ਸੰਗਲ ਨਿਕਲ ਗਿਆ, ਹੁਣ ਦੁਬਾਰੇ ਚੱਲ ਬਈ। ਲੈ ਗਈ ਧੂ ਕੇ ਮਸ਼ੀਨ ਟਰੈਕਟਰ ਟਰਾਲੀ ਨੂੰ। ਬਸ ਬਾਈ ਉਹ ਲੈਣ ਵੱਢਦੀ 6 ਕਿੱਲਿਆਂ ਦੀ, 6 'ਚ ਲੱਗੇ ਖੜੇ ਆ। ਇੱਕ ਟਰਾਲੀ ਭਰੀ ਗਈ ਆ, ਹੋਰ ਭਰੀ ਜੂਗੀ। ਇੱਧਰ ਹੋ ਰਹੇ ਦਾਣੇ ਖਾਲੀ, ਇੱਧਰ ਰਹਿ ਗਏ 4-3 ਗੇੜੇ ਰਹਿ ਗਏ ਹੋਰ। ਉਸ ਤੋਂ ਬਾਅਦ 12 ਵੀਘਿਆਂ ਦੀ ਪਰੇ 2 ਪਾਣੀ ਵਾਲੀ ਜਿਹੜੀ 3 ਪਾਣੀਆਂ ਦੀ ਜਿਹੜੀ ਸਰ ਕਣਕ ਹੈਗੀ ਆ, ਉਹ ਵੱਢਾਂਗੇ ਇਸ ਤੋਂ ਬਾਅਦ। ਆ ਵੱਢ ਕੇ ਉਹਦੇ ਦੇਖਦੇ ਕਿੰਨਾ ਕੁ ਝਾੜ ਨਿਕਲਦਾ। ਇਹਦਾ 10 12 10 12 ਦਾ ਹੈਗਾ, 28 51 ਕਣਕ ਹੈਗੀ, ਤੁਸੀਂ ਦੇਖ ਲਓ। ਪਛੇਤੀ ਜੀ ਬੀਜੀ ਹੋਈ ਆ ਲੇਟ ਜੇ ਦੀ, ਆਉਂਦਾ ਨਾ ਪਰਨਾਲਾ ਤੁੰਨਿਆ ਹੀ। ਇਹ 28 51 ਦੇ ਨਜ਼ਾਰੇ ਆ, ਪਰ ਫੰਗਸ ਦੀ ਬਿਮਾਰੀ ਲੈ ਕੇ ਆਉਣ ਵਿੱਚ ਸਭ ਤੋਂ ਵੱਡਾ ਕਾਰਨ 28 51 ਹੀ ਹੈ।
ਭਾਈ ਲੀਵਰ ਤਾਂ ਸਕਦੀ। ਚਲ ਆਪਾਂ ਆ ਗਏ ਜੀ ਮੰਡੀ ਜੈਸਰ, ਇਹ ਰਾਜਸਥਾਨ ਦੀ ਧਾਨ ਮੰਡੀ। ਐਵੇਂ ਦਾ ਇੱਥੋਂ ਦਾ ਹਿਸਾਬ ਕਿਤਾਬ, ਐਵੇਂ ਦੀ ਪ੍ਰਕਿਰਿਆ। ਇੱਧਰ ਟਰੈਕਟਰ ਲੱਗੇ, ਇੱਧਰ ਪਿੜਾਂ ਤੇ ਦਾਣੇ ਪਏ ਆ, ਕਣਕਾਂ ਪਈਆਂ ਤੇ ਆਪਣੀਆਂ ਸਰੋਂ ਨੂੰ ਚਾਰ ਲਾਈ ਜਾਂਦੇ ਆ। ਤੇ ਆਪਾਂ ਲੈ ਕੇ ਆਏ ਸੀ ਜੀਪ 'ਚ ਕੋਈ 8-9 ਕੁਆਂਟਲ ਸਰੋਂ ਹੈਗੀ ਆਪਣੀ ਤੇ ਚਾਰ ਲੱਗ ਰਹੀ ਹੈ। ਤੇ ਬੜੀ ਖੁਸ਼ਹਾਲ ਮੰਡੀ ਹੋਈ ਪਈ ਹੈ ਇਸ ਟਾਈਮ, ਕਿਉਂਕਿ ਜਿਹੜੇ ਦਾਣੇ ਕੱਢ ਰਹੇ ਨਾਲ ਦੀ ਨਾਲ ਬਾਜ਼ਾਰਾਂ 'ਚ ਲੈ ਕੇ ਆ ਰਹੇ ਹੈ। ਔਰ ਕਣਕ ਦਾ ਇਸ ਟਾਈਮ ਚੱਲ ਰਿਹਾ 2500 ਰੁਪਏ ਕੁਆਂਟਲ ਤੇ ਆਪਣੇ 5 ਕਨਾਲਾਂ 'ਚੋਂ ਨਿਕਲ ਰਹੀ ਹੈ 12 15 12 15 ਕੁਆਂਟਲ, 15 ਕੁਆਂਟਲ ਨਿਕਲ ਰਹੀ ਹੈ ਕਣਕ। ਤੇ ਸਰੋਂ ਇਸ ਵਾਰ ਵਧੀਆ ਨਿਕਲ ਰਹੀ ਹੈ, ਇਸ ਵਾਰ ਸਰੋਂ ਨਿਕਲ ਰਹੀ ਹੈ 6 5 6 ਕੁਆਂਟਲ ਵਿੱਘੇ ਦੀ। ਸਰੋਂ ਲਾ ਰਹੇ ਝਾਰ। ਤੇ ਆ ਬੰਦੇ ਨੇ ਨਾ ਬੜੀ ਵਾਰੀ ਮੈਨੂੰ ਕਹਿਤਾ, ਕਹਿੰਦਾ ਮੇਰੀ ਯਾਰ ਵੀਡੀਓ ਨਹੀਂ ਬਣਾਈ ਤੂੰ, ਵੀਡੀਓ ਨਹੀਂ ਪਾਈ। ਐਤਕੀ ਇਹਦੀ ਵੀਡੀਓ ਲਾਜ਼ਮੀ ਪਾ ਦੇਣੀ ਆਪਾਂ ਵਲੋਗ ਦੇ ਵਿੱਚ, ਲਿੰਕ ਭੇਜ ਦੂੰਗਾ, ਵੇਖ ਲਈ, ਪਹਿਲਾਂ ਪਹਿਲਾਂ ਹੀ ਠੋਕ ਦੇਣੀ ਤੇਰੀ ਵੀਡੀਓ। ਬੰਦੇ ਲੱਗੇ ਖੜੇ ਨੇ ਸਰੋਂ ਝਾਰਨ। ਰਾਜਸਥਾਨ ਦੀ ਮੰਡੀ ਇੱਥੇ ਹੁਣ ਇਹ ਹਾਲਾਤ ਹੈ ਵੀ ਇਸ ਟਾਈਮ ਪੈੜ ਨਹੀਂ ਮਿਲ ਰਹੇ ਬੰਦਿਆਂ ਨੂੰ, ਤੇ ਲੋਕ ਫਸਲ ਲੈ ਕੇ ਆਉਣਾ ਚਾਹੁੰਦੇ ਆ ਪਰ ਪੈੜ ਨਹੀਂ ਮਿਲਦੇ ਖਾਲੀ। ਸਾਨੂੰ ਵੀ ਅੱਜ 3 ਦਿਨ ਦਾ ਵੇਟ ਕਰਕੇ ਫਿਰ ਸਰੋਂ ਦਾ ਮਿਲਿਆ ਤੇ ਕੱਲ ਨੂੰ ਕਣਕ ਵੱਢਣੀ, ਕਣਕ ਵੀ ਹੈ, ਇਹ ਕਹਿੰਦੇ 2-3 ਦਿਨ ਬਾਅਦ ਲੈ ਕੇ ਆ। ਇਹ ਸਾਡਾ ਬੰਦਾ ਵੇਖ ਲਓ, ਇਹ 24 ਘੰਟੇ ਇੱਥੇ ਹੀ ਮੌਜੂਦ ਹੁੰਦਾ। ਸਰੋਂ ਔਰ 55 ਲੈਬ ਆ ਰਹੀ ਹੈ, ਤਾਂ ਇਸ ਵਾਰ ਤੇਲ ਵੀ ਜ਼ਿਆਦਾ, ਲੈਬ ਵੀ ਵਧੀਆ ਆ ਰਹੀ ਹੈ ਤੇ ਰੇਟ ਵੀ ਵਧੀਆ ਸਰੋਂ ਦਾ।
ਤਿੰਨੋਂ ਡੇਰੀ ਬੋਲ 1580, ਤਿੰਨੋਂ ਡੇਰੀ 1580 ਜੀ। 45, 51, 61, 70, 80।
ਬੋਲੀ ਚੱਲ ਰਹੀ ਹੈ ਕਣਕ ਦੀ।
ਬੋਲ ਵੀ ਵਿਨੋਦ ਬੋਲ 80 ਰੁਪਏ, 82 ਕਣਕ ਹੈ ਬੜੀਆ।
ਕਿਉਂ ਲੈ ਰਿਹਾ ਨਾ ਨਜ਼ਾਰੇ, ਸੋਨਾਲੀਕਾ ਵਾਲਾ ਟੰਗ ਰੱਖਿਆ ਬੇਲੀਆਂ ਨੇ। ਇੱਧਰ ਭਰਾਈ ਚੱਲ ਰਹੀ ਹੈ। ਬਾਜ਼ਾਰ ਦਾ ਮਾਹੌਲ ਵੇਖ ਲਓ ਵੀ ਦਾਣੇ ਰੱਖਣ ਨੂੰ ਨਾ ਥਾਂ ਨਹੀਂ ਗੀ, ਤੇ ਮਨਾ ਹੀ ਕਰਦੇ ਆ 2-2 3-3 ਦਿਨ ਕਿ ਬਈ ਨਾ ਲੈ ਆਇਓ। ਸਾਈਡ ਗੇਅਰ ਫਾਰਮ ਆਪਾਂ ਅੱਜ ਪਹਿਲੀ ਵਾਰੀ ਚਲਾਇਆ, ਇਹ ਬਾਈਆਂ ਦਾ ਹੈਗਾ। ਪਏ ਆ ਸੜਕਾਂ ਤੇ ਦਾਣੇ, ਥਾਂ ਹੀ ਹੈ ਨਹੀਂ ਮੇਰੇ ਵੀਰਿਓ, ਥਾਂ ਹੀ ਹੈ ਨਹੀਂ।
ਇਹ ਆ ਰਾਜਸਥਾਨ ਦੀ ਜੈਸਰ ਮੰਡੀ, ਵਿੱਚ ਥਾਂ ਹੈ ਨੀ ਗੀ ਰੱਖਣ ਨੂੰ। ਇੱਧਰ ਟਰਾਲੀ ਖਾਲੀ ਹੋ ਰਹੀ ਹੈ, ਉਧਰ ਆਪਣਾ ਉਹ ਟਰਾਲੀ ਖੜੀ, ਆਪਾਂ ਖਾਲੀ ਹੁਣ ਕਰਾਂਗੇ। ਇੱਧਰ ਆਪਣੇ ਚੱਲ ਰਿਹਾ ਕਣਕ ਦਾ ਤੋਲ ਤੱਤੇ ਦੁਪਹਿਰੇ, ਆਪਾਂ ਬੈਠੇ ਛਾਂ ਤੇ। ਆ ਵੀ ਧਾਮ ਦੀ ਲਾ ਰੱਖੀ ਹੈ, ਗਰਮੀ ਬਹੁਤ ਪੈ ਰਹੀ ਹੈ, ਤਾਂ ਤੋਲ ਚੱਲ ਰਿਹਾ। ਕਿਉਂ ਇਹ ਹੈਗਾ ਸਾਡਾ ਰਾਜਸਥਾਨ ਤੇ ਰਾਜਸਥਾਨ ਦੇ ਜੈਸਰ ਮੰਡੀ 'ਚ ਤੋਲ ਐਵੇਂ ਤਰੀਕੇ ਦਾ ਲੱਗਦਾ। ਇਹ ਵੀ ਤੱਤੇ ਦੁਪਹਿਰੇ ਲੱਗੇ ਮਾਂ ਦੇ ਪੁੱਤ ਵੀ। ਕਿਉਂ ਕਰ ਗੱਲ ਆ ਵੇਖ ਤੂੰ, ਇੱਧਰ ਤੋਲ ਤੋਲ ਕੇ ਰੱਖੀ ਜਾਂਦੇ ਆ। ਟੀਮ ਬਹੁਤ ਹੈ, ਪਰ ਸਾਰੇ ਦੇ ਸਾਰੇ ਬੰਦੇ ਇੱਕਦਮ ਘੈਂਟ ਨੇ, ਸਾਰੇ ਫੁਰਤੀ ਵਾਲੇ ਨੇ ਬੰਦੇ। ਮਾਊਸ ਦਾ ਦਿਨ ਅੱਜ ਹੈਗੀ ਮੱਸਿਆ, ਤੇ ਮੱਸਿਆਂ ਦੀ ਮਨਾ ਰਹੇ ਹਾਂ ਆਪਾਂ ਛੁੱਟੀ। ਮਸ਼ੀਨ ਅੱਜ ਬੰਦ ਹੈ, ਤਾਂ 2 ਵਜੇ ਤੋਂ ਬਾਅਦ ਚਾਲੂ ਕਰਾਂਗੇ। ਆਪਾਂ ਲਾ ਰਹੇ ਹੁਣ ਜਿਹੜਾ ਨਵਾਂ ਟਰਾਲਾ ਬਣਾਇਆ ਨਾ, ਟਰਾਲੇ ਦਾ ਭੋਂਗ ਵਾਲਾ ਜਿਹੜਾ ਸਾਈਡ ਤੇ ਚੱਲ ਰਹੀ ਜਦੋਂ ਜਾਂਦੇ, ਮੈਨੂੰ ਇੰਨੀ ਨੌਲੇਜ ਨਹੀਂ, ਇਹਨਾਂ ਨੂੰ ਪਤਾ ਬੜਾ, ਤਾਂ ਇਹ ਲਾ ਰਹੇ ਆ। ਇਧਰ ਸਾਡੇ ਡਰਾਈਵਰ ਸਾਹਿਬ, ਇਹ ਚੱਲ ਰਹੀਆਂ ਤਣ ਰਹੀਆਂ ਨੇ। ਇਹ ਆ ਵੀਰੇ ਟਰਾਲਾ ਜਿਹੜਾ ਪੂਰਾ ਸਾਰਾ ਸਿਸਟਮ ਲਾ ਲੂ ਕੇ ਨਾ, ਸਣੇ ਤਰਪਾਲ ਤਰਪੂਲ ਸਾਰਾ ਕੰਪਲੀਟ 5.25 ਲੱਖ ਰੁਪਈਏ 'ਚ ਤਿਆਰ ਹੋਇਆ। ਤਾਂ ਕਿਹੜੇ ਕਿਹੜੇ ਬੰਦੇ ਨੇ ਲਿਆ? ਇੱਕ ਇਹ ਆਪਣੇ ਵੱਡੇ ਭਾਈ ਸਾਹਿਬ ਤੇ ਇੱਕ ਉਹ ਖੜਾ, ਇਹ ਦੋਨਾਂ ਨੇ ਇਕੱਠਿਆਂ ਸੀਰ ਚ ਲਿਆ।
ਕੰਜਰ ਦੇ ਨੇ ਅੱਧਾ ਕੰਮ ਵਿੱਚ ਹੀ ਕੱਚਾ ਹੀ ਛੱਡਤਾ ਯਾਰ। ਭੈਣ ਚੋਦਾ ਕਿਹੜਾ ਸੀਰ ਤੇ ਯਾਰ।
ਤਾਂ ਇਹ ਵੀਰੇ ਸਾਡਾ ਟਰਾਲਾ ਅਗਲੇ ਭੌਂਗ ਤੋਂ ਲੈ ਕੇ ਪਿਛਲੇ ਭੌਂਗ, ਅਗਲੇ ਮਤਲਬ ਅਗਲੇ ਵੰਗੇ ਤੋਂ ਪਿਛਲੇ ਵੰਗੇ ਤੱਕ ਕਿੰਨੇ ਫੁੱਟ ਲੰਬਾਈ ਹੋਵੇਗੀ ਦੱਸੀ?
37 ਫੁੱਟ।
37 ਫੁੱਟ ਨਾ?
37 ਫੁੱਟ ਹੋਈ।
37 ਫੁੱਟ। ਤਾਂ ਮਤਲਬ 37 ਫੁੱਟ ਦੇ ਵਿੱਚ ਮਾਲ ਆਣਾ ਹੈ, ਤੇ ਮਾਲ ਇਹਦੇ ਵਿੱਚ ਗੁਣਾ ਆ ਜਾਣਾ 300 ਕੁਆਂਟਲ, 275, ਪੂਰਾ 300 ਆ ਹੀ ਜਾਏਗਾ।
275, 300 ਆਈ ਜੂਗਾ 300।
ਤੇ ਤੂੜੀ ਆ ਜੂਗੀ 150 ਤੋਂ ਪਲੱਸ। ਕਿੰਨੀ?
160 70 ਆ ਜੂਗੀ।
ਤਾਂ 300 ਤੋਂ ਪਲੱਸ ਇਹਦੇ ਚ ਗੁਣਾ ਤੇ 150 ਪਲੱਸ ਤੂੜੀ। ਤੇ ਆਪਾਂ ਪੰਜਾਬ ਦੇ ਟੂਰ ਲਾਵਾਂਗੇ, ਵਲੋਗ ਤੁਸੀਂ ਵੇਖਣਾ ਅੱਗੇ। ਤਾਂ ਅੱਜ ਆਪਣੇ ਇਹਦੀ ਚੱਲ ਰਹੀ ਹੈ, ਕੀ ਕਹਿੰਦੇ ਆ, ਇਹਦੀਆਂ ਚੱਲ ਰਹੀ ਜੁਲ ਰਹੀਆਂ ਇਹਦੀਆਂ। ਇਧਰ ਓਨਰ ਸਾਹਿਬ लगे हुए हैं दोनों।
ਘੁਮਾ ਘੁਮਾ।
लड्डू सेक्रेटरी, क्या कहना चाहोगे आप,
ਰਹਿਣ ਦੇ ਯਾਰ ਲੱਡੂ ਸੈੱਟ।
ਕੀ ਕਹਿਣਾ ਚਾਹੇਗਾ?
ਮੈਂ ਕੁਝ ਨਹੀਂ ਬੋਲਦਾ, ਜ਼ਿਆਦਾਤਰ ਲੱਗੇ ਹੋਏ ਮਕੈਨੀਕਲ।
ਤੇ ਦੁਖੀ ਵਾਲੀ ਗੱਲ ਇਹ ਹੈ ਵੀ ਮੁੰਡੇ ਦਾ ਵਿਆਹ ਨਹੀਂ ਹੋ ਰਿਹਾ।
ਨਾ ਕੋਈ ਦੁਖੀ ਨਹੀਂ ਆਪਾਂ ਵੀਰੇ।